ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਣ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਦੇਖ ਦੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਤੋੜਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिना पूरे बंत बनाई तू पैरो स्वामी मोरा ए पोन पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਧਿਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਪਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਵੇਖ ਵੇਖ ਜੀਵੇ ਪ੍ਰਭ ਆਪਣਾ ਚਾਰਜ ਤਮੇ ਹੈ ਵੜਾਈ ਤਾਰ ਦਿਰਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨੋਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਓ ਕਰਤੇ ਪੁਰਖ ਤਾਲ ਦਿਵਾਇਆ પાਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पोन पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਵੇਖ ਵੇਖ ਜੀਵੇ ਪ੍ਰਭ ਆਪਣਾ ਆ ਚਾਰਜ ਤਮੇ ਹੈ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਵਾਸ਼ੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਪਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पोन पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤਵਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਦੇਖੇ ਦੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਬੋਰੀ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੁਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਵੇਖ ਵੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨੋਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਓ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पन्न पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਚਾਰਜ ਤੁਮਹਿ ਵੜਾਈ ਤਾਰ ਦਿਰਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਵਾਸੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਕੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ પાਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिनो पूरे बंत बनाई तू पैरो स्वामी मोरा ए पुन्न पदार्थ तेरा जननानक एकते आया सफल फला पु न पाया साथना ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੁਮਾਰਾ ਗੁਰੂ ਪੂਰੇ ਦਿਹੋ ਅਬਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤਵ ਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਦੇਖ ਦੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦੇ ਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਵਾਸ਼ ਸੰਤਾ ਤੂਰੀ ਗੁਰਪੁਰ ਆਦ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰਿ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿੰਨੇ ਕੋਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦੀਵਾਯਾ ਬਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੂਰੇ ਸਤਿਗੁਰੁ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈਂ ਜਿਨ ਪੋਰੀ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੋਨ ਪਦਾਰਥ ਤੇਰਾ ਜਨਾਨਨਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सिमरो सिमरो प्रभु भये अनन्ता दुख क्लेश सब नाठे गुण गावत तिआवत प्रभु अपना कार्य सगले साठे जग जीवन नाम तुम्हारा गुरु पूरे दिहो अब तेसा ਜਪ ਬੌਜਲ ਪਾਰ ਉਤਾਰਾ ਰਹਾ ਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਵੇਖ ਵੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦੇਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਇਹ ਪੰਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲੇਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਠਨਾ ਕਰਹੁ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਉਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੁ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ